ਖੁੱਲ ਗਿਆ ਜੀ ਬਹੀ ਖਾਤਾ। ਇੱਥੇ ਲਿਖੀ ਜਾਊਗੀ ਹੁਣ ਡੇਟ। ਡੇਟ ਲਿਖਣੀ ਪੁੱਤ ਕਿ ਉਹਦਾ ਕੋਈ
ਜਵੈਲਰੀ ਦੇਖਦੀ ਆ ਵੀ ਕਿਹੜੀ ਕਿਹੜੀ ਬੁੱਕ ਆ।
ਅੱਛਾ, ਨਾ ਠੀਕ ਹੈ ਵੀ ਜ਼ਰੂਰੀ ਆ ਸਾਰਾ ਕੁਝ ਦੇਖਣਾ।
ਹਾਂ।
ਕਿਸੇ ਦੀ ਬੁੱਕ ਹੋਵੇ ਉਧਰ ਸਾਨੂੰ।
ਡਬਲ ਬੁਕਿੰਗ ਹੋ ਜਾਂਦੀ ਹੈ ਨਾ।
ਹਾਂਜੀ ਹਾਂ।
ਡਬਲ ਕੰਟਰਾਸਟ।
ਅੱਛਾ।
ਆ ਸਿੰਗਲ ਸ਼ੇਡ, ਇੱਕ ਵਾਰ ਦੇਖ ਲਓ, ਫਿਰ ਟਰਾਈ ਕਰ ਲਓ।
ਠੀਕ ਹੈ, ਟਰਾਈ ਬਾਅਦ ਚ ਕਰ ਲਾਂਗੇ।
ਲਾਈਟ ਵੇਟ ਪੀਸ ਮਿਲ ਜੂ, ਮਿੰਟ ਕਲਰ।
ਓਕੇ।
ਕੁੜੀ ਨੂੰ ਨਾ ਦੇਖੀ ਜਾ ਵੀ ਉਹ ਕਿਆ ਕੱਢ ਕੇ ਲਿਆਉਂਦੀ, ਇਕੱਲੇ ਡਿਜ਼ਾਈਨ ਦੇਖ ਲੈ ਤੂੰ ਵੀ ਕਿਹੜੇ ਕਿਹੜੇ ਡਿਜ਼ਾਈਨ ਲਿਆਉਂਦੀ ਆ ਉਹ। ਤੈਨੂੰ ਕਿਹੜਾ ਵਧੀਆ ਲੱਗਣਾ।
ਫਿਰ ਉਹੀ ਆਪਾਂ ਟਰਾਈ ਕਰ ਲਾਂਗੇ ਲਾ ਕੇ ਗਲੇ ਤੇ।
ਆ ਡਬਲ ਕੰਟਰਾਸਟ ਮਿਲ ਜੂ।
ਅੱਛਾ, ਇਹ ਵੀ ਸੋਹਣਾ। ਜਿਹੜਾ ਤੈਨੂੰ ਸੋਹਣਾ ਲੱਗਦਾ ਉਹੀ ਲਾ ਕੇ ਦੇਖ ਲਈ। ਸੋਹਣਾ ਤਾਂ ਵੀ ਲੱਗਿਆ।
ਦੇਖੋ, ਡਬਲ ਕੰਟਰਾਸਟ ਚਾਹੀਦਾ, ਸਿੰਗਲ ਚਾਹੀਦਾ, ਤੁਹਾਨੂੰ ਤੇ ਕੇ ਸ਼ੇਡ ਮਿਲ ਜੂ, ਇੱਕ ਡਬਲ ਚ ਮਿਲ ਜੂ, ਇੱਕ ਸਿੰਗਲ ਮਿਲ ਜੂ। ਤੁਸੀਂ ਟਰਾਈ ਕਰਕੇ ਦੇਖੋ।
ਅੱਛਾ। ਡਬਲ ਸ਼ੇਡ ਚ ਜਾਣੀ ਆਹ ਸਿੰਗਲ ਆ।
ਇਹ ਸਿੰਗਲ ਸ਼ੇਡ ਆ ਗਿਆ ਜੀ, ਇਹਦੇ ਵਿੱਚ ਟੱਚ ਹੈ ਜਿਹੜਾ। ਅਗਰ ਤੁਸੀਂ ਸੇਮ ਨਾਲ ਦਾ ਪਾਉਣਾ ਚਾਹੁੰਦੇ ਹੋ ਮਜੰਟਾ ਕਲਰ ਦਾ, ਤੁਹਾਨੂੰ ਉਹ ਵੀ ਮਿਲ ਜੂ।
ਠੀਕ ਹੈ। ਉਹ ਵੀ ਦਿਖਾ ਦਿਓ ਇੱਕ ਵਾਰ ਨਾ।
ਆ ਲਓ।
ਮਜੰਟੇ ਚ ਆ।
ਤਿੰਨ ਸ਼ੇਡ ਆ ਜਾਣਗੇ।
ਤਿੰਨ ਸ਼ੇਡ ਆ। ਫੜਿਓ ਪਰਸ, ਲਾ ਕੇ ਦੇਖਾਂਗੇ।
ਜਿਹੜਾ ਠੀਕ ਲੱਗਦਾ ਨਾ, ਟਰਾਈ ਕਰ ਲਓ।
ਹਾਂ।
ਆ ਲਓ ਜੀ। ਰਾਣੀ ਸ਼ੇਡ ਮਿਲ ਜੂਗਾ।
ਮੇਰੇ ਲਈ ਦਿਖਾਓ ਸ਼ੀਸ਼ਾ।
ਤਨੀ ਇੱਕ ਆ ਬੇਬੀ ਪਿੰਕ ਕਲਰ ਚ ਮਿਲ ਜੂਗਾ। ਥੋੜਾ ਸੈਕਿੰਡ ਦੁਪੱਟਾ ਨਾ ਫਿਰ ਥੋੜੇ ਜਵੈਲਰੀ ਨਾਲ ਦਾ ਹੋ ਜਾਊਗਾ।
ਇਹ ਤਾਂ ਹੈ।
ਮਾੜੀ ਜੀ ਦੋ ਕੱਪ ਚਾਹ, ਚਾਹ ਪਾਣੀ।
ਇਹਨੂੰ ਥੋੜਾ ਟਾਈਟ ਕਰੋ ਪਿੱਛੇ ਨੂੰ ਕਰਕੇ।
ਕੋਈ ਨਾ, ਮੈਂ ਵੈਸੇ ਹੀ ਐਂ ਰੱਖਿਆ ਹੋਇਆ ਜੀ।
ਦੁਪੱਟਾ ਉਤਾਰ ਦਿਓ।
ਹੋਰ ਦੇਖ ਲਾ। ਨਹੀਂ, ਉਹ ਤਾਂ ਪਿੰਕੇ ਦੇਖਿਆ ਮਾਮੀ ਅਸੀਂ ਪਾ ਕੇ ਤਾਂ ਪਿੰਕੇ ਦੇਖਿਆ।
ਉਹ ਰਾਣੀ ਆ ਗਿਆ ਜੀ, ਇਹ ਲਾਈਟ ਚ ਆ ਗਿਆ ਜੀ।
ਇਹਦਾ ਲੌਂਗ ਵੀ ਹੋਣਾ।
ਹਾਂਜੀ ਆਂਟੀ ਜੀ, ਸਾਰਾ ਹੋ ਗਿਆ। ਸਾਰੀ ਜਵੈਲਰੀ ਵੇਅਰ ਕਰੋ, ਏਅਰਿੰਗਸ ਵਗੈਰਾ ਪਾਓ।
ਅੱਛਾ।
ਫੇਰ ਪੂਰਾ ਪੂਰਾ ਸਹੀ ਲੱਗਣਾ
ਇਹਦਾ ਪਾ ਕੇ ਦੇਖ ਲਓ ਇੱਕ ਵਾਰ ਸਾਰਾ। ਮੈਂ ਕਹਿੰਦੀ ਆ ਮੈਨੂੰ ਆਹ ਸੋਹਣਾ ਲੱਗਾ ਜ਼ਿਆਦਾ। ਇਹਦਾ ਨਾ ਦੁਪੱਟਾ ਉਦਾਂ ਦਾ ਹੋ ਜਾਊਗਾ।
ਹਾਂ।
ਦੁਪੱਟਾ ਉਤਾਰ ਕੇ ਇਹਨੂੰ ਪਾਓ ਬਸ, ਪਿੱਛੋਂ ਟਾਈਟ ਕਰ ਦਿਓ।
ਆ ਖੋਲਣੇ ਪੈਣੇ। ਭਾਬੀ ਜੀ ਨੂੰ ਫੜਾ ਦੇ ਤੇ।
ਆ ਫੜ ਲਓ, ਉਹਦਾ ਸਮਾਨ ਤਾਂ ਫੜੋ ਵਿਚਾਰੀ ਦਾ, ਜਿਹੜਾ ਖੋਲ ਰਹੀ ਹੈ ਕੰਨਾਂ 'ਚ ਤੇ ਉਹ।
ਸਾਨੂੰ ਪੂਰਾ ਪਾ ਕੇ ਦਿਖਾਉਣਾ ਸੀ ਸਾਰਾ ਕੁਛ।
ਤੁਸੀਂ ਉਹ ਪਾਸ ਕਰਨਾ ਦੋਹਾਂ ਜਣੀਆਂ ਨੇ, ਤੁਹਾਨੂੰ ਸਿਆਣੇ ਨੂੰ ਤਾਂ ਹੀ ਲੈ ਕੇ ਆਉਂਦਾ।
ਇਹਨਾਂ ਨੂੰ ਕਸਟਮਾਈਜ਼ ਕਰਵਾਉਣਾ, ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ।
ਜੇ ਕੱਲੀ ਝੁਮਕੀ ਪਾਣੀ ਹੈ ਤਾਂ ਝੁਮਕੀ ਪੈ ਜੂਗੀ, ਜੇ ਆਹ ਲਟਕਣ ਦੇ ਪਿੱਛੇ ਲਾਉਣੇ ਆ।
ਬਸ ਹੌਲੀ ਹੌਲੀ ਚੱਕ ਕੇ ਬਾਹਰ।
ਸਾਰਾ ਪੂਰਾ ਪਾ ਕੇ ਦੇਖ ਪੁੱਤ, ਫੇਰ ਪਤਾ ਲੱਗਣਾ ਤੈਨੂੰ ਸਾਰਾ ਇਹ।
ਬਾਕੀ ਮੇਕਅਪ ਨੇ ਬੇਸ ਦੇਣੀ ਹੈ ਜੀ।
ਹਾਂ, ਜਿਹਨੇ ਤਿਆਰ
ਜਿਹੜਾ ਘਰ ਲੌਂਗ।
ਸਾਰੇ ਹੀ ਪਾ ਦਿਓ ਇੱਕ ਵਾਰ ਹੁਣ। ਇਹਦੇ ਥੱਲੇ ਤੋਂ ਕੱਢ ਦੇ ਦੁਪੱਟਾ ਇਹਦੇ ਸਿਰ ਪਰ ਹੁਣ।
ਉਹ ਸੀਸਾ ਕਰ ਲੋ ਰੇ।
ਮੇਰੇ ਕੰਨੀ ਵੀ ਮੂੰਹ ਘੁਮਾਉਣਾ ਉਹਨੇ ਇੱਕ ਵਾਰ, ਮੈਂ ਵੀ ਦੇਖੂੰਗਾ ਆਪਣੀ ਭੈਣ ਨੂੰ। ਮੰਮੀ ਰਾਂ ਨੂੰ ਦਿਖਾ ਇੱਧਰ ਨੂੰ ਘੁੰਮ ਕੇ।
ਫਿਰ ਇਹੋ ਜਿਹਾ ਦੁਪੱਟਾ ਕੰਟਰਾਸਟ ਆ ਜੂ, ਫਿੱਕਾ ਪਿੰਕ। ਤੂੰ ਹੁਣ ਆਪਣੀ ਚੁਆਇਸ ਦੇਖ ਕੇ ਦੱਸ।
ਜਿਵੇਂ ਡਾਰਕ ਨਾਲ ਡਾਰਕ ਕਲਰ ਨਹੀਂ ਚੱਲਦਾ ਹੁੰਦਾ, ਡਾਰਕ ਨਾਲ ਲਾਈਟ ਦਾ ਵੀ।
ਹਾਂ।
ਜਿਵੇਂ ਡਾਰਕ ਨਾਲ, ਇਹ ਕਹਿੰਦੇ ਵੀ ਲਾਈਟ ਤੇ
ਤੁਹਾਡਾ ਫਰੰਟ ਤੇ ਆ ਜਾਣਾ, ਬੈਕ ਤੇ ਦੁਪੱਟਾ ਆਊਗਾ ਤੁਹਾਡੇ ਸਿਰ ਤੇ ਲਿਆ ਹੋਇਆ।
ਉਹ ਪਿੰਕ ਦਾ ਕਲਰ ਦਾ ਆਊਗਾ। ਇਹਦੇ ਤਾਂ ਫਿਰ ਇੱਥੇ ਆ।
ਮੈਨੂੰ ਬਣਾ ਕੇ ਦੇਣਾ ਪੰਜ ਚਾਰ।
ਬਣਾ ਦਾਂਗੇ।
ਮੇਰੇ ਹਿਸਾਬ ਦੇ।
ਠੀਕ ਹੈ ਜੀ, ਜ਼ਰੂਰ। ਕਿਤੇ ਟਾਈਮ ਕੱਢ ਕੇ ਫ੍ਰੀ ਹੋ ਕੇ ਆਉਂਗਾ ਮੈਂ, ਆਉਂਦਾ ਤਾਂ ਰਹਿੰਦਾ ਹੀ ਖਮਾਣੋ।
ਅਰੇ ਚੂੜੀ, ਡਾਟ ਵਾਲੀ ਚੂੜੀ।
ਜੁਐਲਰੀ ਹੋ ਗਈ ਸਿਲੈਕਟ ਤੁਹਾਡੀ?
ਹਾਂ, ਉਹ ਹੋ ਗਿਆ ਸਾਰਾ, ਲਹਿੰਗੇ ਦਾ ਹੋ ਗਿਆ ਸਾਰਾ।
ਚਲੋ ਵਧੀਆ ਫਿਰ ਤਾਂ, ਵੈਰੀ ਗੁੱਡ। ਬਹੁਤ ਸੁਪਰ ਫਾਸਟ ਕੰਮ ਚੱਲ ਰਿਹਾ।
ਦੇਖੋ, ਇਹ ਡਿਜ਼ਾਈਨ ਆ, ਜੋ ਚੀਜ਼ ਤੁਹਾਨੂੰ ਪਸੰਦ ਆ ਮੈਨੂੰ ਦੱਸ ਦਿਓ, ਮੈਂ ਉੱਦਾਂ ਦਾ ਤੁਹਾਨੂੰ ਦਿਖਾ ਦਿੰਦੀ ਹਾਂ, ਠੀਕ ਹੈ?
ਜੇ ਇਹ ਤੋਂ ਇਲਾਵਾ ਕੁਛ ਹੋਰ ਤੇਰੀ ਚੁਆਇਸ, ਉਹ ਦੱਸ ਦੇ।
ਕਿੱਦਾਂ ਦਾ ਤੁਸੀਂ ਪਾਉਣਾ ਚਾਹੁੰਦੇ ਹੋ? ਅਗਰ ਤੁਸੀਂ ਆਹ ਡਿਜ਼ਾਈਨ ਚੇਂਜ ਕਰਨਾ ਚਾਹੁੰਦੇ ਹੋ ਪੱਟੀ ਦਾ, ਜਿਹੜੀ ਰੈੱਡ ਕਲਰ ਦੀ, ਇਹ 'ਚ ਪਿੰਕ ਪਵਾਉਣਾ, ਕੋਈ ਹੋਰ ਕਲਰ ਪਵਾਉਣਾ, ਉਹ ਤੁਹਾਡਾ ਪੈ ਜਾਊਗਾ। ਉਹ ਤੁਹਾਡੀ ਚੋਇਸ ਅਕੋਰਡਿੰਗ ਤੁਹਾਡੇ ਹੋ ਜਾਊਗਾ।
ਹਾਂ, ਦੇਖ ਲੈ ਤੂੰ ਕਿੰਨਾ, ਤੈਨੂੰ ਕਿੱਦਾਂ ਦੀ ਚੀਜ਼ ਚਾਹੀਦੀ।
ਕਿੱਦਾਂ ਦੀ ਚਾਹੁੰਦੇ ਹੋ?
ਆ ਵੀ ਪਏ ਆ, ਦੇਖ ਪੁੱਤ, ਆ ਸ਼ੀਸ਼ੇ 'ਚ ਲੱਗੇ ਪਏ ਆ, ਥੱਲੇ ਨਿਗਾਹ ਮਾਰ ਲਾ।
ਸਾਈਡਾਂ ਤੇ ਵੱਡੇ ਕੜਿਆਂ ਵਾਲਾ ਚਾਹੀਦਾ ਤੁਹਾਨੂੰ, ਸੈਂਟਰ 'ਚ ਚੌੜਾ ਕੜਾ ਚਾਹੀਦਾ ਤੁਹਾਨੂੰ, ਵੱਡੇ ਕੜਿਆਂ ਵਾਲਾ ਚਾਹੀਦਾ?
ਦੱਸ ਕਿੱਦਾਂ ਦਾ ਚਾਹੀਦਾ? ਵੀ
ਅਜੇ ਕਨਫਿਊਜ਼ ਆ, ਥੋੜੀ ਜਿਹੀ ਕਨਫਿਊਜ਼ ਆ ਜਾ ਤਾਂ ਆ ਹੁਣ ਪਤਾ ਕਿਆ ਹੁੰਦਾ ਵੀ ਜਦ ਇੱਕ ਬੰਦਾ ਇੱਕ ਚੀਜ਼ ਲੈਣ ਪਰ ਫੋਕਸ ਹੋਵੇ, ਹੁਣ ਕਈ ਪਾਸੇ ਦਿਮਾਗ ਘੁੰਮਦਾ, ਤਾਂ ਉਹਦਾ ਕਰਕੇ ਦਿਮਾਗ ਫੋਕਸ ਨਹੀਂ ਕਰਦਾ। ਫਿਰ ਹੁਣ ਉਲਝਦੀ ਹੈ ਵੀ ਹੁਣ ਮੈਂ ਕਿਆ ਕਰਾਂ, ਕਿਆ ਨਾ।
ਆਹ ਚੀਜ਼ ਬਹੁਤ ਵਧੀਆ ਹੈ, ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ। ਅਗਰ ਤੁਹਾਨੂੰ ਕੋਈ ਪੀਸ ਇਹ 'ਚੋਂ ਪਸੰਦ ਹੈ, ਮੈਂ
ਏਦਾਂ ਦਾ ਦਿਖਾ ਦਿਓ ਚੌੜੇ ਗਜਰਿਆਂ ਵਾਲਾ।
ਚੌੜੇ ਕੜਿਆਂ ਵਾਲਾ, ਠੀਕ ਹੈ।
ਉਹ ਐਂ ਪੁੱਛਦੇ ਵੀ ਕਿੱਦਾਂ ਦੀ ਚੀਜ਼ ਕਢਾਉਣੀ ਹੈ।
ਹੂੰ।
ਆ ਇੱਕ ਹੱਥ ਦਾ।
ਹਾਂ, ਨਾ ਨਾ ਨਾ, ਇੱਕ ਹੱਥ ਦਾ ਮਾਮੇ, ਦੋ ਹੱਥਾਂ 'ਚ ਪੈਣਗੇ।
ਮਨਪ੍ਰੀਤ ਦਾ ਵੀ ਚੂੜਾ ਵਧੀਆ ਤਾਂ।
ਲੈ ਪੁੱਤ, ਦੇਖ ਹੁਣ।
ਆਹ ਚੌੜੇ ਗਜਰੇ ਵਾਲੇ ਆ।
ਸਾਈਡਾਂ ਤੇ ਏਡੀ ਚਾਹੀਦਾ
ਇਹ ਤਾਂ ਚੌੜਾ ਚਾਹੀਦਾ ਗਜਰਾ।
ਇਹ ਤੁਹਾਨੂੰ ਦੇਖਣ ਨੂੰ ਲੱਗ ਰਿਹਾ, ਤੁਸੀਂ ਜਦੋਂ ਟਰਾਈ ਕਰੋਗੇ ਨਾ, ਤੁਹਾਨੂੰ ਇਹ ਵੀ ਵੱਡੇ ਲੱਗਣੇ। ਜਿਹੜਾ ਤੁਹਾਨੂੰ ਪਸੰਦ ਆ, ਮੈਂ ਤੁਹਾਨੂੰ ਉਹ ਪੀਸ ਟਰਾਈ ਕਰਵਾ ਦਿੰਦੀ
ਹਾਂ। ਠੀਕ ਹੈ, ਇੰਨਾ ਕੁ ਚਾਹੀਦਾ ਸਾਈਜ਼ ਦਾ।
ਆ ਲਓ ਜੀ।
ਇਹ ਹੋ ਗਏ, ਇਦਾਂ ਦਾ ਚਾਹੀਦਾ।
ਇੱਕ ਆਹ ਡਿਜ਼ਾਈਨ। ਉਹ ਵੱਡੇ ਕੜਿਆਂ ਵਾਲੇ ਚਾਹੀਦੇ।
ਵੱਡੇ ਕੜਿਆਂ ਦੇ।
ਹਾਂ, ਸੋਹਣਾ ਲੱਗਦਾ।
ਆ ਵੀ ਦੇਖ ਲੈ ਪੁੱਤ। ਨਾ, ਉਹ ਤਾਂ ਦੇਖਣ ਨੂੰ ਕਹਿੰਦੇ ਤੇ ਜਿਹੜਾ ਅਕਲ ਚ ਆ ਗਿਆ ਉਹ ਸਿਲੈਕਟ ਕਰੋ, ਜਿਹੜਾ ਦਿਖਾਉਣੇ ਤਾਂ ਇਹਨਾਂ ਨੇ ਸਾਰੇ ਡਿਜ਼ਾਈਨ ਆਪਣੇ।
ਮੰਮੀ ਕੋਲ ਜਿਹੜਾ ਠੀਕ ਆ, ਉਹ ਦੇਖ ਲਓ। ਪਾ ਕੇ, ਉਹ ਕਹਿੰਦੇ ਫਿਰ ਖੋਲ ਕੇ ਪਾ ਕੇ ਦੇਖ ਲੈਂਦੇ ਵੀ ਕਿੰਨੀ ਆ ਕੁ ਵੀ ਹੱਥ ਦਾ ਸਾਈਜ਼।
ਇਹ ਸਾਰਾ ਹੀ ਪਵਾ ਦਾਂਗੇ, ਇੱਕ ਸਾਈਡ ਸਾਰਾ ਟਰਾਈ ਕਰ।
ਹਾਂ।
ਕਰ ਲਓ।
ਕੁੜੀਆਂ ਹੁਣ ਤਾਂ ਕਰੇ ਲੈਂਦੀਆਂ ਜੀ।
ਇਹਦਾ ਪ੍ਰਾਈਸ ਵਗੈਰਾ ਕਿੰਨਾ ਹੈ? ਸੋਹਣਾ। ਇਹ ਚੂੜੇ ਦਾ ਮੈਂ ਪ੍ਰਾਈਸ ਵਗੈਰਾ ਕਿੰਨਾ?
ਪ੍ਰਾਈਸ ਕੋਈ ਨਾ, ਤੁਸੀਂ ਦੱਸ ਦਿਓ।
ਨਾ ਵੀ ਨਿਕਲ ਨਹੀਂ ਲੱਗਦਾ ਹੈ, ਜਾਸਮੀਨ ਦੇ ਵੀ ਬਹੁਤ ਲੱਗਿਆ ਤਾਂ ਫਿਰ ਵੀ ਪਿਛਲੀਆਂ ਚੂੜੀਆਂ ਹੀ ਤੇ ਪਾਈਆਂ ਉਹਦੇ ਹਨਾ, ਉਹੀ ਚੀਜ਼ ਦੇ
ਬੱਲੀ ਵੀਰ ਜੀ, ਦੇਖਿਓ, 6 ਆ ਜਾਣਾ ਨਾ।
ਉਧਰ ਦੇਖਿਓ ਭਾਜੀ, ਦੱਸਿਓ ਸਾਈਜ਼।
ਲੋਸ਼ਨ ਕਿੱਥੇ ਹੈ? ਲੋਸ਼ਨ ਦੇ
ਕਰੀਮ ਲਾ ਕੇ ਆਊਗਾ ਫਿਰ।
ਹਾਂ,
ਚੀਜ਼ ਦਾ ਵੀ ਆਹੀ ਚੀਜ਼ ਦਿਖਾਓ ਹੁਣ।
ਇੱਕ ਵਾਰ ਉਹੀ ਦੇਖ ਲਓ, ਸਾਈਜ਼ ਜਾਂ ਦੇਖ ਲਓ ਇੱਕ ਵਾਰ। ਨਾ ਉਹਦੇ ਹੱਥ 'ਚ ਤਾਂ ਮਸੋਂ ਫਸਦਾ। ਮਾਮੀ, ਤੂੰ ਕਹਿੰਦੀ ਖੁੱਲਾ ਨਾ ਲੈ ਲਿਓ।
ਇੱਥੇ ਵੱਜਦਾ ਮਾਮੀ ਉਹਦੇ ਆ
ਹਾਂ
ਇਹਨਾਂ ਦੀ ਬਾਂਹ ਪਤਲੀ ਆ, ਆਹ ਚੀਜ਼ ਭਾਰੀ ਹੈ। ਇੱਥੋਂ ਤਾਂ ਚੂੜਾ ਲੰਘਣਾ ਚਾਹੀਦਾ ਹੈ।
ਹਾਂ,
ਹੁਣ ਜੇ ਮੈਂ ਤੁਹਾਨੂੰ ਇਹ ਸਾਈਜ਼ ਤੋਂ ਵੱਡਾ ਦਊਂਗੀ ਤਾਂ ਉਰੇ ਤੱਕ ਪਹੁੰਚ ਜਾਣਾ।
ਉਹਨੇ ਗਾਹਾਂ ਲੰਘ ਜਾਣਾ ਉਧਰ ਬਾਂਹ ਤੇ ਵੀ।
ਇੱਕ ਵਾਰ ਜਿੱਦਾਂ ਕੰਘੀ ਹੁੰਦੀ ਹੈ ਨਾ, ਦੇਖ ਕੇ ਸਾਈਜ਼ ਦਵਾਂਗੇ ਜੀ।
ਹਾਂ ਹਾਂ,
ਕਿਉਂਕਿ ਸਾਡੀ ਜਿਹੜੀ ਗੁੜੀਆ ਦੀ ਮੈਰਿਜ ਪਿੱਛੇ ਹੋਈ ਆ, ਉਹਦੇ ਨਾਲ ਚੂੜੀ ਦੇ ਪਿਛਲੀਆਂ ਚੂੜੀਆਂ ਪਈਆਂ ਹੀ ਨਹੀਂ, ਫਿਰ ਉਹਦੇ ਵਿੱਚ ਤਕਲੀਫ ਹੋਈ, ਜ਼ਖਮ ਹੋ ਗਏ ਉਹਦੇ ਦੋਵੇਂ ਪਾਸੇ। ਦੀਦੀ ਦੇ ਚਲੇ ਗਏ ਹਸਪੀਟਲ, ਜਦ ਉਹਦੇ ਅਸੀਂ ਪਾਇਆ ਤੇ ਕੁੜੀ ਨੂੰ ਖੂਨ ਚੱਲਣ ਲੱਗ ਗਿਆ।
ਦੀਦੀ ਹਸਪੀਟਲ ਕਿਆ ਕਰਨ ਗਈ ਤੀ?
ਬੀਬੀ ਨਹੀਂ ਤੇ ਵੱਧ ਗਿਆ, ਤੁਸੀਂ ਉਹ ਲੈ ਕੇ ਗਏ ਤੇ।
ਹਾਂ,
ਲੈ ਬੱਲੇ, ਜਿਹੜਾ ਪਤਾ ਲੱਗਦਾ ਤਾਂ ਮਾਮਾ ਹੁੰਦਾ।
ਮਾਮੇ ਨੇ ਪਾਉਣੇ ਆ।
ਹਾਂ
ਚੂੜਾ ਨਹੀਂ ਚੜਦਾ ਕੁੜੀ ਦੇ, ਚੂੜੀਆਂ ਵਾਲੇ ਭਾਈ ਕੋਲ ਹੀ ਲੈ ਚੱਲ ਅੱਜ ਮਾਮੇ। ਚੂੜਾ ਲੈ
ਚੱਲ ਉਹ ਹੀਲਾ ਹੋ ਜਾਂਦਾ, ਘਰ ਦੇ ਵਿੱਚ ਬੈਠੇ ਹੁੰਦੇ ਆ। ਹਾਂ, ਤਾਂ ਹੀ ਤਾਂ ਹੁਣ ਨਾਪ ਕਨਫਰਮ ਹੋ ਜਾਣਾ ਆਪਾਂ ਨੂੰ ਵੀ ਕਿਹੜਾ ਹੈ।
ਇਹਦਾ ਨੰਬਰ ਦੱਸ ਦਿੰਦੇ।
ਹਾਂ,
ਨਹੀਂ, ਇਹ ਕਰੀਮ ਨਾਲ ਪਾ ਕੇ ਦੇਖੂਗੇ ਫਿਰ।
ਟਰਾਈ ਤਾਂ ਕਰਕੇ
ਇਹਨਾਂ ਨੂੰ ਲੋਸ਼ਨ ਹੀ ਨਹੀਂ ਲੱਭਦਾ, ਵਿਚਾਰੀ ਨੂੰ ਲੋਸ਼ਨ ਲੱਭਦੇ। ਲੈ ਕਰ ਹੱਥ ਪੁੱਤ ਗਾਂ ਨੂੰ।
ਕਰਕੇ ਦੇਖਾਂ ਫਿਰ। ਸਹੀ ਗੱਲ ਆ ਕਿ ਬਾਹਾਂ ਤੇਰੀਆਂ ਪਤਲੀਆਂ, ਹੱਥ ਤੇਰਾ ਭਾਰੀ। ਦੀਦੀ ਦੇ ਵੀ ਕੰਘੀ, ਮੇਰੇ ਨਹੀਂ ਕੰਘੀ।
ਨਾ ਨਾ, ਤੇਰਾ ਹੱਥ ਮਾਮੀ ਕਿੱਥੇ, ਇਹਦਾ ਕਿੱਥੇ ਕੁੜੀ ਦਾ। ਨਹੀਂ, ਬੜਾ ਹੋਊ ਥੋੜਾ ਜਿਹਾ ਸਾਈਜ਼, ਆਉਣਾ ਨਹੀਂ ਪੁੱਤ।
ਗਗਨ, ਅੱਠੇ ਆਊਗਾ।
ਹਾਂ,
ਇੱਕ ਵਾਰ ਆ ਟਰਾਈ ਕਰਕੇ ਦੇਖੀਏ ਤੇ ਸੇਮ ਸਾਈਜ਼ ਤਾਂ ਹੈਗਾ ਹੀ ਇਹ।
ਦੇਖ ਲਓ, ਦੇਖ ਲਓ ਟਰਾਈ ਕਰਕੇ, ਕੁਛ ਨਹੀਂ।
ਫਿਰ ਇਹਦੇ ਨਾਲ ਦਾ ਡਿਜ਼ਾਈਨ ਪਿਆ ਤੁਹਾਡੇ ਕੋਲ?
ਕੜੇ ਪਾ ਦਾਂਗੇ ਜੀ।
ਕੜੇ ਨਹੀਂ, ਡਿਜ਼ਾਈਨ।
ਇੱਕ ਚੂੜੀ ਦਿਖਾਓ ਜਿਹੜੀ ਤੁਸੀਂ ਪਾਉਂਦੇ ਹੋ।
ਮੰਮੀ ਪਾ ਕੇ ਦੇਖਦੀ ਅਗਲੇ ਨੂੰ।
ਹਾਂ,
ਆ ਲਓ।
ਫਿਰ ਕੋਈ ਨਾ ਨਾਲੇ ਦੇਖੂਗਾ।
ਉਹ ਤਾਂ ਤੈ ਲੈ ਆ ਗਿਆ, ਲੈ ਪਾਤਾ ਮਾਮੀ ਨੇ।
ਥੋੜਾ ਜਿਹਾ ਔਖਾ ਲੱਗਦਾ, ਇਹ ਪਵਾ ਨਹੀਂ ਨਾ ਰਹੇ ਹੈਗੇ।
ਇਹਨਾਂ ਨੂੰ ਢੰਗ ਹੈ, ਆਪਾਂ ਨੂੰ ਡਰ ਲੱਗੀ ਜਾਂਦਾ ਵੀ ਆਹ ਕੁੜੀ ਦਾ ਖੂਨ ਵੱਜਣਾ।
ਖੁੱਲਾ ਹੈ ਹਾਂ, ਇਹ ਪਿਛਲੀ ਸਾਈਡ ਵਾਲਾ ਹੈ ਜੀ।
ਹਾਂ, ਇੱਥੇ ਤੱਕ ਤਾਂ ਜਾਣਾ ਹੀ ਨੇ।
ਲੈ ਬਾਕੀ ਵੀ ਮੰਮੀ ਤੇ ਪਵਾ ਦੇਣਾ ਆਪਾਂ ਨੇ।
ਲੈ
ਸਾਰਾ ਹੀ।
ਲਾ ਕਿਆ ਕਰੀ ਜਾਂਦੀ ਕੁੜੀ, ਮੈਂ ਕਹਿਣਾ ਵੀ ਨਰਵਸ ਹੋਈ ਵੀ ਆ ਥੋੜੀ ਜਿਹੀ ਜੇ ਤਾਂ ਕਰਕੇ।
ਆਪਣੇ ਆਪ ਪਾ ਲੈਣਾ ਨਾ ਸਾਰਾ, ਆ ਦੇਖ ਲੈ।
ਲੈ ਪੈ ਗਿਆ, ਲੈ ਕਰਤਾ ਤਾਂ ਇੱਕ ਸਾਜ ਬੜਾ। ਮਾਮੀ ਤੂੰ ਨੇੜੇ ਰਹਿ ਦੇ,
ਮੈਨੂੰ ਪਤਾ ਵੀ ਇਹਨੇ
ਪਤਾ ਨਹੀਂ ਤੇ ਡਰਦੀ ਉਹ ਲੱਗੀ ਪਾਉਣ।
ਖੁੱਲਾ ਲੈ ਲੈਣਾ ਵੀ ਇਹਨੇ। ਠਹਿਰ ਠਹਿਰ, ਇੱਕ ਮਿੰਟ, ਇੰਨੀਆਂ ਵੀ ਨਾ ਪਾ, ਘੱਟ ਪਾ, ਤੋੜ ਨਾ ਲਈ।
ਹਾਂ।
ਠਹਿਰ, ਇੱਕ ਮਿੰਟ, ਮੇਰੇ ਕੋਲ ਕਰ।
ਕਰ ਦੋ ਜੀ, ਕੋਈ ਗੱਲ।
ਕਿ ਜ਼ਿਆਦਾ ਜਾਂਦੀਆਂ ਨਹੀਂ ਨਾ।
ਕਰੀਮ ਦੁਬਾਰਾ ਲਵਾ ਲਓ।
ਬਸ ਸਾਰਾ ਚੱਲ ਜਾਣਾ।
ਚੱਲ।
ਥੋੜੀ ਥੋੜੀ ਪਾ, ਤੋੜ ਨਾ ਲੈ।
ਉਹੀ ਕੰਮ ਹੋ ਗਿਆ ਵੀ ਜਿਹੜੀ ਚੀਜ਼ ਪਸੰਦ ਆਈ, ਮੈਂ ਕਿਹਾ ਕਿਤੇ ਉਹ ਆਉਣੀ ਹੋਗੀ।
ਨਾ ਨਾ ਜੀ, ਫਿਰ ਡਿਜ਼ਾਈਨ
ਪਹਿਲਾਂ ਤਾਂ ਡਰ ਜਿਹਾ ਲੱਗਦਾ ਤਾ।
ਹਾਂ, ਫਿਰ ਖੁੱਲਾ ਵੀ ਚੰਗਾ ਨਹੀਂ ਨਾ ਲੱਗਦਾ ਹੱਥ 'ਚ, ਉਹ ਪਿੱਛੇ ਹੀ ਜਾਈ ਜਾਂਦਾ।
ਹਾਂ, ਉਹ ਸੋਹਣਾ ਲੱਗਦਾ ਨਹੀਂ ਪਾਇਆ ਹੋਇਆ।
ਇੱਕ ਚੂੜੀ ਗਿਰ ਗਈ ਥੱਲੇ, ਚੱਕ ਪਹਿਲਾਂ, ਪਹਿਲਾਂ ਵਿੱਚ ਵਾਲੇ ਚੂੜੀ ਪਾ, ਮੂਹਰੇ ਪੈਣੇ ਕਿਤੋਂ ਤੇ ਹਾਂ।
ਇੱਕ ਚੂੜੀ ਗਿਰ ਗਈ ਬਸ। ਧਿਆਨ ਨਾਲ ਪਾ, ਥੋੜਾ ਪਾ ਲਾ, ਚਾਹੇ ਥੋੜੀਆਂ ਕਰਕੇ ਪਾ ਲਾ। ਅੱਛਾ, ਆ ਕਰ ਦੇ ਅੱਗੇ ਵਾਲੀ। ਲੋਸ਼ਨ ਲਾ ਲਾ ਹੋਰ। ਇਹ ਜੱਚਦਾ ਹੁਣ ਬਾਅਦ ਚ ਤੇ ਖੁੱਲਾ ਲੈਂਦੀ ਤੇ ਬਿਲਕੁਲ ਬੇਕਾਰ ਲੱਗਦਾ।
ਐਂ ਕਹਿ ਰਹੇ ਸੀ, ਇੱਕ ਕੁੜੀ ਦੀ ਜਮਾਂ ਹੀ ਬਾਂਹ ਪਤਲੀ ਸੀ।
ਇਹ
ਆ ਲਾ ਦੇ, ਉਹ ਤੇ ਪਿਆ ਲੋਸ਼ਨ ਤਾਂ ਬਥੇਰਾ ਹੈ।
ਲੋਸ਼ਨ ਦੀ ਮਾਂ ਤੋਂ ਲੋਸ਼ਨ ਦੀ ਲਿਪਟੀ ਨਹੀਂ ਆਣੀ।
ਜ਼ਿਆਦਾ ਲਾਇਆ ਮੈਂ ਚੂੜੀ ਖਰਾਬ।
ਲੰਘ ਜਾਣਾ ਥੋੜਾ ਜਿਹਾ। ਇਹ ਤਕਲੀਫ ਵੀ ਨਹੀਂ ਸਹਿ ਰਹੇ ਨਾ, ਮਾੜੀ ਮੋਟੀ ਤਾਂ ਹੁਣ ਸਹਿਣੀ ਪੈਣੀ ਹੈ।
ਮੂਹਰੇ ਵਾਲਾ ਖੁੱਲਾ
ਇੱਕ ਹੱਥ ਆਪਣੇ ਵੈਸੇ ਵੀ ਫਰਕ ਹੁੰਦਾ ਏ।
ਹਲੇ ਦੂਜੇ ਹੱਥ ਦਾ ਥੋੜਾ ਜਿਹਾ।
ਆ ਇਹਨੂੰ ਬਿਲਕੁਲ ਸਹੀ ਆਇਆ ਹੈ ਨਾ, ਨਾ ਜ਼ਿਆਦਾ ਉਹ ਹੈ।
ਨਾ ਜ਼ਿਆਦਾ ਬੜਾ ਹੀ ਹੈ, ਨਾ ਜ਼ਿਆਦਾ ਛੋਟਾ ਹੀ ਹੈ।
ਹਾਂ,
ਮਾਸ ਕਰ, ਮਾਸ ਕਰ ਤੂੰ ਉਹ।
ਕੋਈ ਨੀ, ਕੋਈ ਨੀ, ਕੋਈ ਨੀ।
ਆਹ ਚੂੜੀ ਨੇ ਤਾਂ ਥੋੜੀ ਜਿਹੀ ਰਗੜ ਲਾਉਣੀ ਹੁੰਦੀ ਹੈ, ਪਲੇਨ ਨਹੀਂ ਨਾ ਹੁੰਦੀ, ਦੂਈਆਂ ਪਲੇਨ ਤੀਆਂ ਸਾਰੀਆਂ। ਚੱਲ ਹਾਂ,
ਆ ਦੇਖ, ਠੀਕ ਆਇਆ।
ਆਹ ਰਹਿੰਦੀਆਂ ਦੋ ਚੂੜੀਆਂ।
ਦੇਖ ਚੱਲ ਚੱਲ।
ਪਹਿਲਾਂ ਉਹ ਪਾਓ ਜੀ, ਪਹਿਲਾਂ ਉਹ।
ਪਾ ਕੇ ਇੱਕ ਵਾਰ ਦੇਖ ਲੈ।
ਦੇਖੀ ਕੱਲੀ ਚੂੜੀ ਤੋਂ।
ਪਰ ਪਿਆਰ ਨਾਲ, ਪਿਆਰ ਨਾਲ ਪਾ, ਤੂੰ ਆਪ ਵੀ ਨਾ ਧੱਕਾ ਕਰ ਪੁੱਤ।
ਹਾਂ, ਤੋੜਨਾ।
ਹਾਂ,
ਕਾਲੀ ਨਾ ਕਰ।
ਲੈ ਮੈਂ ਪਾਵਾਂ ਇੱਥੇ ਪਾ।
ਇਹਨੂੰ ਹਾਂ, ਇਹਦੇ ਪਹਿਲਾਂ ਥੋੜਾ ਜਿਹਾ ਲੱਗ ਗਿਆ ਉਹ।
ਨਹੀਂ,
ਮਾਮੀ ਇੰਨਾ ਨਾ ਤੂੰ ਜ਼ਖਮ ਕਰਦੀ।
ਠਹਿਰ ਜਾ, ਦੱਬਣੀ ਹੱਡੀ।
ਮਾਮੀ ਨਾ ਧੱਕਾ ਕਰ, ਅੱਜ ਤਾਂ ਘੀ ਰਲਾਉਣਾ ਇਹਨੂੰ ਤਕੜੀ ਕਰ ਦੇਣੀ ਹੋਰ ਤਾਂ।
ਮੰਮੀ ਕਹਿੰਦੀ ਹੱਡੀ।
ਹਾਂ, ਸਾਬਣ ਲਾ ਕੇ ਲੋਸ਼ਨ ਨਾਲ ਪਊਗੀ। ਚੱਲ ਇੱਕ
ਹਾਂ
ਨਹੀਂ, ਉਹ ਸੋਹਣਾ ਲੱਗਦਾ ਹੈ ਨਾ ਦੀਦੀ,
ਚੂੜੀ ਦਾ ਕੋਈ ਨੀ।
ਹਾਂ,
ਦੇਖੀ ਤਾਂ ਨਾ ਜ਼ਿਆਦਾ ਖੁੱਲਾ ਹੀ ਆ।
ਚੱਲ ਹੁਣ ਲੋਸ਼ਨ ਲਾ ਕੇ ਪਾ ਲਈ
ਆਹੀ ਕਰ ਲਓ ਫਿਰ, ਹੈਨਾ?
ਖੋਲ ਲਾ, ਖੋਲ ਲਾ ਇਹਨੂੰ ਚੱਲ।
ਇਹਨੂੰ ਤਾਂ ਪਸੰਦ ਆ, ਤਾਂ ਹੀ ਤਾਂ
ਇਹ ਕੁੜੀ ਤੈਨੂੰ ਪਸੰਦ ਆ?
ਇਹਨੇ ਤਾਂ ਕੱਢਿਆ ਇਹ।
ਪਸੰਦ ਹੋਣੀ ਚਾਹੀਦੀ ਹੈ ਚੀਜ਼।
ਇਹ ਤਾਂ ਜਦ ਦੂਏ ਦਿਖਾਉਣ ਲੱਗ ਗਈ, ਇਹ ਤੇ ਚੱਲਣਾ ਹੁਣ। ਮੈਂ ਕਿਹਾ ਛੋਟਾ ਹੈ।
ਲੋਸ਼ਨ ਲਵਾ ਲਾ, ਲੋਸ਼ਨ ਲਵਾ ਲਾ ਇੱਕ ਵਾਰੀ ਟੁੱਟਣੇ ਤੇ ਲੋਸ਼ਨ ਲਾ ਲਾ ਮਾੜਾ ਜਿਹਾ।
ਕੋਈ ਟੁੱਟ ਗਈ ਸਾਡੀ ਆਈ, ਤੁਸੀਂ ਕੱਢ ਲਓ।
ਜ਼ਿਆਦਾ ਤਿਲਕੂਗਾ ਜੀ ਹੱਥ ਫਿਰ ਤੇ ਨਿਕਲਣੀ ਨਹੀਂ ਨਾ ਫਿਰ।
ਹਾਂ
ਟੁੱਟ ਗਈ ਸਾਡੀ ਆਈ, ਮੈਂ ਨਵੀਂ ਪਾ ਲਊ ਚੂੜੀ, ਤੁਸੀਂ ਚੂੜੀ ਆਰਾਮ ਨਾਲ ਕੱਢ ਲਓ।
ਹਾਂ
ਲੋਸ਼ਨ ਨਾਲ ਨਾ ਚੂੜੀ ਦਾ ਰੰਗ ਖਰਾਬ ਹੋ ਜਾਂਦਾ ਜੀ, ਉੱਪਰ ਜੰਮ ਜਾਂਦਾ, ਜਿਵੇਂ
ਹਾਂ,
ਅੱਛਾ, ਹੌਲੀ ਹੌਲੀ ਕੱਢ ਲੈ।
ਕੰਧਾ ਜੰਮ ਜਾਂਦਾ ਜੀ।
ਲੈ ਮੈਂ ਕੱਢਾਂ, ਇਹ ਚੁੱਭਣੇ ਵਾਲੀ ਆ।
ਕੁੜੀਆਂ ਇਹ ਨਹੀਂ ਕਰ, ਸਾਰੇ ਹੀ ਕਰਦੀਆਂ ਏਦਾਂ।
ਹੂੰ।
ਸਾਰੀਆਂ ਇਹ ਕਰ।
ਇਹ ਕੁੜੀ ਦਾ ਹੱਥ ਬਹੁਤ ਭਾਰੀ ਸੀ।
ਉਹ ਤਾਂ ਨਰਵਸ ਹੋਈ ਹੋਈ ਹੁੰਦੀ ਆ, ਟਾਈਮ ਇਦਾਂ ਦਾ।
ਹਾਂਜੀ, ਉਹਦੇ ਤਿੰਨ ਕੰਘੀਆਂ ਸੀ, ਇੱਕ ਆਹ ਚੀਜ਼ 'ਚ ਸੀ, ਇੱਕ ਉਰੇ ਤੀ, ਇੱਕ ਆਹ ਸਾਈਡ ਤੇ ਸੀ। ਬਾਂਹ ਉਹਦੀ ਜਮਾਂ ਹੀ ਪਤਲੀ ਸੀ, ਹੱਥ ਭਾਰੀ ਸੀ।
ਫਿਰ ਉਹ ਹੱਥ ਭਾਰੀ ਕਰਕੇ ਚੂੜਾ ਵੀ ਐ ਕਰਵਾ।
ਚਾਹੀਦਾ ਵੀ ਉਹੀ ਆ। ਕੋਈ ਨਹੀਂ, ਕਹਿੰਦੀ ਮੈਂ ਪਾ ਲੂੰਗੀ ਆਫਿਸ ਆ ਕੇ, ਉਹਦੇ ਹੱਥ ਛਿੱਲ ਹੋ ਗਏ ਸੀਗੇ।
ਹਾਂ,
ਠਹਿਰ ਜਾ, ਠਹਿਰ, ਮਾਸ ਕੱਟਣਾ ਪੈਂਦਾ ਹੌਲੀ ਹੌਲੀ।
ਘੱਟ ਹੈ ਕੁੜੀ ਦਾ ਇੰਨਾ ਦਰਦ ਨਾ ਦੋ ਉਹਨੂੰ।
ਇਹ ਤਾਂ ਇਹ ਪੀੜ ਚੱਲ ਰਹੀ।
ਹਾਂ,
ਚੱਲ।
ਵੈਸੇ ਇੱਥੇ ਤਾਂ ਇੰਨਾ ਕੰਮ ਕਰਦੀ ਆ।
ਉਹ ਤਾਂ ਨਹੀਂ ਹੁਣ ਆ ਤਾਂ ਹੱਥ ਰਗੜਾਉਂਦਾ ਤਾਂ ਉਹ ਛਿੱਲਦਾ ਮਾਸ।
ਉਹ ਚੂੜੀ ਰਗੜਦੀ ਆ ਹੱਥ, ਇੱਕ ਚੂੜੀ ਆ ਨਾ।
ਹਾਂ,
ਫਿਰ ਦੇਖ ਲੈ ਜੇ ਜ਼ਿਆਦਾ ਛੋਟਾ ਲੱਗਦਾ ਸਾਈਜ਼।
ਤਾਂ ਬਾਂਹ
ਨਹੀਂ, ਠੀਕ ਹੈ।
ਉਹ ਨਾ ਨਾ, ਇਹ ਨਾ ਸਹੀ ਹੈ, ਇਹਨੇ ਕੰਮ ਕਾਰ ਵੀ ਕਰਨੇ ਗਾਹਾਂ ਜਾ ਕੇ, ਤੇ ਚੂੜਾ ਉਹੀ ਵੱਜਦਾ ਫਿਰੀ ਗਿਆ ਤਾਂ ਫਾਇਦਾ ਕਿਆ।
ਨਹੀਂ, ਇਹਨੂੰ ਵੀ ਨਾ ਫਿਰ ਤਕਲੀਫ ਹੋਵੇ, ਕੋਈ ਚੱਕਰ ਉਹ ਵੀ ਹੈ।
ਆ ਦੇ ਹੁਣ ਆ ਚੂੜੀਆਂ ਦੇਖ, ਆ ਦੇ, ਆ ਦੇ ਹੁਣ ਖੁੱਲ ਗਈਆਂ ਨਾ, ਆਰਾਮ ਨਾਲ ਖੁੱਲਦੀਆਂ।
ਇੱਕ ਹੱਥ 'ਚ ਹੋਣੀ ਹੈ ਜੀ, ਇੱਕ ਹੱਥ ਆਪਣਾ ਭਾਰੀ ਹੁੰਦਾ ਹੈ।
ਚਲੋ ਖੋਲ ਲਿਓ ਜੀ ਇਹਨੂੰ, ਫਿਰ ਦੇਖਦੇ ਕਿਆ ਬਣਦਾ।
ਉਹ ਚੂੜੀ ਤੰਗ ਕਰਦੀ ਆ ਨਾ ਇੱਕ।
ਲਓ ਜੀ, ਇਹ ਆ ਗਏ ਜੀ ਹੁਣ ਕਲੀੜਿਆਂ ਦਾ।
ਇਹ ਨਾ ਕਿਵੇਂ ਕਿਵੇਂ ਦੇ ਰਿਵਾਜ ਚੱਲ ਗਏ, ਅੱਗੇ ਸਿੰਪਲ ਹੁੰਦੇ ਤੇ।
ਹਾਂ,
ਉਹ ਵੀ ਦੇ ਦਾਂਗੇ ਖੋਪੇ ਵਾਲੇ ਜੀ।
ਅੱਛਾ,
ਖੋਪੇ ਵਾਲੇ ਵੀ ਹੈਗੇ ਆ।
ਕਿੱਥੇ ਬੈਠ ਗਏ ਨੇ ਖੋਪੇ ਵਾਲੇ?
ਨਾ ਪੁੱਤ, ਟੁੱਟ ਜਾਣਗੇ, ਬਹਿ ਜਾ।
ਇਹਦੇ ਪਰ ਦੇਖ ਲੈ ਕਿਆ ਵਧੀਆ ਗਰੇਸ ਲਾਦੀ ਚਾਦਰ, ਬਾਈ ਨੇ ਵਿਛਾਇਆ ਨਾ ਲਾਲ ਜਿਹਾ ਕੱਪੜਾ।
ਜਾਂ ਵਧੀਆ ਪੀਸ ਕੱਢ ਦੇ। ਆ ਦੇ।
ਆਹ ਕੌਡੀਆਂ ਵਾਲਾ ਹੈ,
ਹਾਂ,
ਇਹ ਬੜਾ ਪਿਆਰਾ ਹੈ ਨਾ।
ਆ ਪੱਤਰੇ ਵਿੱਚ ਪਹਿਲਾਂ ਚੱਲਦਾ ਪੱਤਰੇ ਵਾਲੇ।
ਇਹਦਾ ਤਾਂ ਵੈਸੇ ਕੋਈ ਫਾਇਦਾ ਜਾਂ ਨਹੀਂ ਦਿੱਤਾ ਸਾਡੀ ਕੁੜੀ ਨੇ, ਜਦੇ ਫਿਰਨ ਗਿਆ ਵਿਚਾਰੇ।
ਇਹਦੇ ਤਾਂ ਖਿੰਡ ਗਏ ਤੇ ਸਾਰੇ।
ਨਾ ਜਾਂ ਜਸਮੀਨ ਲਿਆ ਤਾਂ ਨਾ ਸੇਮ ਹੈ ਜਿਹਾ।
ਹੂੰ ਹੂੰ ਹਾਂ ਹਾਂ,
ਖੋਪੇ ਵਾਲੇ ਆ ਗਏ।
ਇਹ ਵੀ ਕਾਪੀ ਵਾਲੇ ਆ।
ਚਲੋ
ਮੈਨੂੰ ਜ਼ਿਆਦਾ ਸੋਹਣੀਆਂ ਦੋਨੇ ਲੱਗੇ।
ਬਾਈ ਉੱਧਰ ਸੁਭਰੀਤ ਨੂੰ ਸਕੂਲ ਚ ਲੈਣ ਪਹੁੰਚਿਆ ਹੋਇਆ।
ਤੇ ਤੁਸੀਂ ਫੋਨ ਨਹੀਂ ਤਾਂ ਕਿਹਾ ਨਹੀਂ ਤਾਂ
ਮੈਨੂੰ ਕੀ ਤੁਸੀਂ ਦੱਸਣਾ ਤਾਂ ਮੈਂ ਦੱਸਣਾ ਤਾਂ ਇੰਨਾ ਸ਼ੁਕਰ ਉਹ
ਪਹੁੰਚ ਗਏ।
ਹੋਰ ਉਹਨਾਂ ਨੇ ਜਵਾਬ ਦਿੱਤਾ ਹੋਣਾ ਵੀ ਉਹ ਤਾਂ ਭਾਈ ਹੁਣ ਕੁੜੀ ਨੂੰ ਤਾਂ ਲੈ ਗਏ ਤੁਹਾਡੇ ਘਰ ਦੇ ਆ ਕੇ।
ਹਾਂ, ਕਿੰਨੇ ਪਿਆਰੇ ਆ ਨਾ ਦੀਦੀ, ਦੇਖੀ।
ਗਾਚੀ ਦੇ ਲਓ, ਆ ਥੋੜੀ ਗਾਚੀ ਦੀ ਹੈ ਤੇ ਕੜੇ ਵਾਲੀ।
ਨਾ ਪੁੱਤ, ਹੱਥ ਨਾ ਲਾ, ਮੋਤੀ ਟੁੱਟ ਜੂਗਾ। ਅੱਛਾ, ਇਹ ਕੜੇ ਵਾਲਾ, ਇੰਨਾ ਕੁ ਕੜਾ ਕਿਤੇ ਪੈ ਜੂਗਾ?
ਕੜਾ ਪੈ ਜੂਗਾ ਜੀ, ਹੋਰ ਜੇ ਹੋਰ ਪਾਉਣਾ ਹੋਇਆ ਹੋਰ
ਅੱਛਾ,
ਇਹਨਾਂ ਨੇ ਕੜਾ ਜਿਹੜੇ ਸਾਈਜ਼ ਦਾ
ਪੈ ਜੂਗਾ।
ਇਹ ਤਾਂ ਮੈਨੂੰ ਲੱਗਦਾ ਇਹਦੇ ਹੱਥ ਚੱਕਣਾ ਹੈ।
ਪਾਉਣਾ।
ਬਸ ਆਹ ਦੇਖ ਲਓ।
ਕੜਾ ਜਿਹੜਾ ਤੁਸੀਂ ਚਾਹੋਗੇ ਉਹ ਮਿਲ ਜੂਗਾ।
ਹਾਂ, ਬੜੇ ਪਿਆਰੇ ਪਿਆਰੇ, ਸਹੀ ਗੱਲ,
ਆਹ ਵੀ ਬਹੁਤ ਸੋਹਣੀ ਜੁੜੀ
ਸਹੀ ਗੱਲ ਆ, ਬਹੁਤ ਸੋਹਣੇ ਸੋਹਣੇ ਤੁਹਾਡੇ।
ਆ ਕਿਆ ਮਾੜਾ ਡਿਜ਼ਾਈਨ ਆ ਦੱਸ।
ਮੈਂ ਕਿਹੜਾ ਕਿਹਾ ਮਾੜਾ, ਮੈਂ ਸਾਰਿਆਂ ਤੋਂ ਪਹਿਲਾਂ ਤਾਂ ਤਾਰੀਫ ਕਰੀ ਇਹਦੀ।
ਹਾਂ ਹਾਂ,
ਇਹ ਜੀ ਲਾਈ ਹੈ ਜੀ।
ਅੱਛਾ, ਇਲਾਇਚੀ ਹੈ ਇਹ, ਖੁਸ਼ਬੂ ਵੀ ਆਉਂਦੀ ਹੋਣੀ ਇਲਾਇਚੀ ਦੀ।
ਹਾਂਜੀ।
ਖੁਸ਼ਬੂ ਤਾਂ ਇਹਨਾਂ ਦੀ ਖਤਮ ਕਰਤੀ। ਆਹ ਏ ਹਾਂ,
ਸਟੋਨਸ ਨੇ।
ਸੋਹਣੇ ਆ,
ਇਸ ਤਰ੍ਹਾਂ ਵਰਕ ਵਾਲੀ।
ਬਹੁਤ ਪਿਆਰੇ ਪਿਆਰੇ।
ਆਹ ਖੋਪੇ ਵਾਲਾ ਗੁੱਟ ਪਹਿਲਾਂ ਤਾਂ ਆਹੀ ਹੁੰਦਾ ਤਾ ਅਸਲ, ਖੋਪੇ ਦੇ ਗੁੱਟ ਵਾਲੇ ਹੁੰਦੇ ਤੇ।
ਆ ਵੀ ਦੇਖੋ ਕਿੰਨਾ ਸੋਹਣਾ
ਇਹ ਤਾਂ ਹੌਲੀ ਹੌਲੀ ਗਾਂ ਸਿੱਪੀਆਂ ਸਤਾਰੇ ਪਤਾ ਨਹੀਂ ਕਿਆ ਕਿਆ ਪੈਣ ਲੱਗ ਗਏ ਇਹਨਾਂ
ਫਾਡੀਆਂ ਵਾਲਾ।
ਇਹ ਹੁਣ ਤਾਂ ਆਰਡਰ ਪਰ ਤਿਆਰ ਹੁੰਦਾ ਕੰਪਨੀ ਦਾ।
'ਚ। ਹਾਂ
ਉਹ ਕਹਿ ਕੇ ਸਾਨੂੰ ਉਹ ਚੀਜ਼ ਚਾਹੀਦੀ
ਹਾਂਜੀ ਹਾਂ।
ਚਾਹ ਆ ਗਈ ਜੀ।
ਚਲੋ ਵੀ ਹੁਣ ਪੀਓ ਪਹਿਲਾਂ ਚਾਹ, ਫਿਰ ਦੇਖਦੇ ਹਾਂ ਕਿਆ ਬਣਦਾ।
ਸਾਰੀ। ਕੰਮ ਕੋਈ ਆਇਆ ਪਸੰਦ ਜਿਹੜਾ ਜੋ
ਬਸ ਬਸ ਇੱਕ ਗੱਲ ਹੈਗੀ ਆ, ਚਾਹੀਦੇ ਤਾਂ ਇੰਨੇ ਕੁ ਆ ਨਾਲੇ
ਸਾਈਜ਼ ਵੀਰੇ ਆਪਣੇ ਹਿਸਾਬ ਨਾਲ ਮੰਗਦੇ
ਹਾਂ
ਤੁਸੀਂ
ਨੇ ਸਾਰੇ।
ਆ ਇਹਦੇ
ਕਾਫੀ ਪੀਣੀ ਹੈ ਕਿ ਚਾਹ
ਹਾਂ,
ਕਰਕੇ ਨਾ ਹੁੰਦੇ ਤੇ ਇੰਨੇ ਕੇ ਨੇ,
ਪੀਣੀ ਆ?
ਮੈਨੂੰ ਤਾਂ ਕੌਫੀ ਦੇ ਦਿਓ ਜੇ ਦੇਣੇ।
ਹੁੰਦੇ ਤੇ ਇੰਨੇ ਕੇ ਨੇ,
ਹਾਂ,
ਹਾਂ ਹਾਂ,
ਇਹਦੇ ਕਰਕੇ ਆਏ ਵੀ ਇਹ ਬਾਅਦ ਚ ਪੈਣਾ ਹੁੰਦਾ।
ਆ ਲਓ ਕਾਫੀ ਲੈ ਲਓ।
ਲਿਆਓ ਜੀ ਲਿਆਓ। ਧੰਨਵਾਦ ਧੰਨਵਾਦ।
ਮੈਂ ਵੀ ਕਾਫੀ ਉਹ ਲਈ ਆ।
ਇੱਥੇ ਹੀ ਰੱਖ ਦਿਓ ਜੇ, ਗਰਮ ਹੈ ਬਹੁਤ ਇਹ ਤਾਂ।
ਹਨਾ, ਆ ਦੋਨਾਂ ਦੇ ਦੋਨੇ ਸੋਹਣੇ ਲੱਗੇ ਕਿਤੇ ਲੈ ਕੇ ਜਾਣੇ ਵੀ ਹੋਏ।
ਫੇਰ ਦਿਖਾ ਲਵਾਂਗੇ
ਹਲੋ ਫਿਰ ਦੀਦੀ ਤੂੰ ਆਪੇ ਤਾਂ ਕਹਿੰਦੀ ਆ ਵੀ ਮੈਨੂੰ ਟਾਈਮ ਹੁਣ ਇੱਕ ਵਾਰ ਤੇ ਫਰਮ ਤਾਂ ਕਰ ਲਾ, ਇਹਦਾ ਕਿਹੜਾ ਦੀਦੀ ਦੇਣੇ ਲੱਗਣੇ।
ਹੈ।
ਫਿਰ ਮੈਂ ਕੀ ਕਰਿਆ ਯਾਰ, ਤਾਂ ਹੀ ਤਾਂ ਕਹਿੰਦੀ ਵੀ ਇੱਕ ਵਾਰ ਕਨਫਰਮ ਜੇ ਹੋ ਜਾਣ।
ਹਾਂ, ਕਿਹੜਾ ਕਿਹੜਾ ਮਾਮੀ ਕਿਹੜਾ ਕਹਿੰਦੀ ਕੁਛ ਕਹਿੰਦੀ ਮਾਮੀ ਕੁਛ?
ਨਹੀਂ, ਐਨੇ ਨਾ ਅਸੀਂ ਊਂ ਦੋਨੇ ਡਿਸਾਈਡ ਆ, ਦੋਨੇ ਚ ਕਰ ਲਏ ਵੀ ਦੋਨਾਂ ਚ ਇੱਕ ਲੈ ਲੂੰਗੇ, ਵੀ ਇੰਨੇ ਫੇਰ ਲੈ
ਹਾਂ ਚੱਲ ਅੱਜ ਫਿਰ ਦੇਖ ਲੈਂਦੇ ਹਾਂ। ਜਾਣੀ ਪਹਿਲਾਂ ਕੌਫੀ ਪੀ ਕੇ ਦਿਮਾਗ ਖੋਲ ਲਈ ਇੱਕ ਵਾਰ।
ਹਨਾ। ਆਹ ਦੇਖ,
ਹਾਂ, ਫਿਰ ਦੇਖ ਲੈਂਦੇ ਹਾਂ। ਠੀਕ ਹੈ ਜੀ, ਮਿਲਦੇ ਹਾਂ ਫਿਰ,
ਹਾਂ ਫਿਰ ਆਹ ਦੇਖ ਲਓ।
ਆ ਦੇ ਦੀ ਰੈਚੀਆਂ ਵਾਲੇ,
ਉਹ ਕਹਿੰਦੀ ਉਹ ਵਾਲਾ ਲਊਂਗੀ।
ਦੇਖ ਲੈਂਦੇ ਹਾਂ ਜੀ। ਪਹਿਲਾਂ ਕੌਫੀ ਪੀ ਲਈ ਇੱਕ ਵਾਰ।
ਰੈਚੀਆਂ ਵਾਲੇ ਦੇ ਦੀ।
ਨਹੀਂ,
ਵਾਹਿਗੁਰੂ ਦੀ ਕਿਰਪਾ ਨਾਲ ਜੀ ਚੂੜਾ ਕਰ ਲਿਆ ਇਹਨਾਂ ਨੇ ਸਿਲੈਕਟ, ਪਰ ਉਹਦੇ 'ਚ ਥੋੜ੍ਹਾ ਜਿਹਾ
ਸਿੰਪਲ।
ਗੰਨੇ ਇੱਕ ਮਿੰਟ ਚਾਹ।
ਚੂੜੀਆਂ ਵਧਾਉਣ ਦੇ ਚੱਕਰ 'ਚ ਆ ਵੀ ਕਹਿੰਦੇ ਹੋਰ ਵਧਾਉਣੀਆਂ ਵਿੱਚ।
ਠੀਕ ਹੈ ਨਾ, ਆਹ ਥੋੜਾ ਉਹ ਨਾ ਥੋੜੀ ਜਿਹੀ,
ਹਾਂ, ਹੁਣ ਲੱਗਿਆ ਨਾ ਦਿਮਾਗ ਚੱਲਣ ਚਾਹ ਜਾ ਪੀ ਕੇ।
ਉਹ ਨਾ ਥੋੜਾ ਜਿਹਾ ਵਿੱਚ ਨਾ ਉਹ ਲੱਗਦਾ ਤਾ ਮੈਨੂੰ।
ਕੋਈ ਨਹੀਂ, ਆਪ ਆਪ ਪਾ ਲਓ।
ਚੱਲ ਕੋਈ ਨਹੀਂ, ਜਿਹੜਾ ਤੁਹਾਨੂੰ ਲੱਗਦਾ ਭਾਜੀ ਆਪਣੇ ਜਿੱਕਣਾ ਕਹਿੰਦੇ ਹੁਕਮ ਆ ਉਵੇਂ ਵੱਜੂਗਾ ਤੁਹਾਡਾ, ਤੇ ਟੈਨਸ਼ਨ ਕਿਉਂ ਲੈਂਦੇ ਆ। ਵੈਸੇ ਹੈਗਾ ਨਾ ਇਹਦੀ ਗ੍ਰੇਸ ਵੱਧ ਆ, ਇਹ ਥੋੜ੍ਹਾ ਜਿਹਾ ਉਹ ਲੱਗਦਾ ਮੈਨੂੰ, ਇਹ
ਮੈਂ ਤਾਂ
ਉਹਨਾਂ ਲੋਸ਼ਨ ਹੀ ਲਾਇਆ ਹੱਥ ਨੂੰ।
ਡਾਰਕ ਆ ਥੋੜ੍ਹਾ ਜਿਹਾ। ਹਾਂ,
ਪਹਿਲਾਂ ਕਿਹਾ ਨਹੀਂ ਉਹਨਾਂ ਨੇ ਵੀ ਲੋਸ਼ਨ ਨਾ ਲਾਓ।
ਲੋਸ਼ਨ ਨਾਲ ਫਰਕ ਪੈਂਦਾ, ਉਹਦੀ ਚਿਕਨਾਹਟ ਜੀ ਇਹਦੇ ਪਰ ਆ ਗਈ, ਉਹਦੇ ਕਰਕੇ ਹੁਣ ਉਹ ਲੱਗਣ ਲੱਗ ਗਿਆ ਨਾ ਇਹ। ਇਹ ਤਾਂ ਹੁਣ ਤੁਹਾਡਾ ਸਾਫ਼ ਹੋ ਜਾਊਗਾ ਨਾ ਬਾਅਦ ਚ, ਇਹ ਕਿਵੇਂ ਕਰੂੰਗੇ ਇਹਨੂੰ ਸਾਫ਼?
ਇਹ ਕੱਢ ਗਿਆ ਭਰਨੇ ਮੈਂ ਜੀ ਬਸ।
ਨਹੀਂ ਜੇ ਤੁਸੀਂ ਆਪ ਵੀ ਤਾਂ ਕਰਨੀ ਪੈਣਾ ਨਾ ਸਾਫ਼ ਇਹ।
ਉਹ ਤਾਂ ਚਲੋ ਕੋਈ ਨਹੀਂ, ਤਾਂ ਹੁਣ ਅਸੀਂ ਚਲਾ ਦੇਣੀ ਇਹਦੀ ਸਾਈਡ 'ਤੇ ਰੱਖ ਦਾਂਗੇ।
ਹਾਂ,
ਹੁਣ ਪਏ ਰਹਿਣਾ ਹੁਣ
ਕਿੱਧਰ ਜਾਣਾ ਪੁੱਤ, ਬਾਥਰੂਮ? ਅੱਛਾ ਅੱਛਾ, ਹਾਂ, ਤੇਰਾ ਲਹਿੰਗੇ ਦਾ ਨਾਪ ਦੇ ਹੋਣਾ ਇੱਕ ਵਾਰ, ਤਾਂ ਹੀ ਸੈਟਿੰਗ ਹੋਣੀ ਸਾਰੇ।
ਲੈ ਲਓ ਦੀਦੀ।
ਹੂੰ
ਅੱਛਾ
ਵੇਸਟ ਪਈ ਰਹਿੰਦੀ, ਹੁਣ ਵੇਸਟ ਹੋ ਸਕਦੀ ਮੈਂ।
ਹਾਂ, ਉਹ ਪਿਆ ਉਹ।
ਇਹ ਮੈਨੂੰ ਇਹਨਾਂ ਦਾ ਚੂੜੀਆਂ ਦਾ ਸਾਈਜ਼ ਵੱਡਾ ਲੱਗਦਾ ਕਿ ਉਦਾਂ ਹੀ ਲੱਗਦਾ ਦੇਖਣ ਨੂੰ, ਮੇਰੀ ਨਿਗਾਹ 'ਚ ਫਰਕ ਆ ਥੋੜਾ ਜਿਹਾ।
ਆ ਬੜਾ ਹੀ ਆ, ਛੋਟਾ ਹੁੰਦਾ।
ਹਾਂ।
ਪਿਛਲੇ ਬੜੀ ਹੁੰਦੀ।
ਨਾ ਫੇਰ ਠੀਕ ਹਾਂ।
ਪਿੱਛੇ ਤੇ ਭਾਰੀ ਹੁੰਦੀ ਆ।
ਹਾਂ।
ਦੁਨੀਆ ਭਰ ਦੇ ਲਹਿੰਗੇ।
ਹਾਂ, ਹੈਗੀ ਆ, ਹੈ ਨਹੀਂ ਜੀ ਤੁਹਾਡੇ ਕੋਲ ਦੁਨੀਆ ਭਰ ਦੇ ਲਹਿੰਗੇ ਤੁਹਾਡੇ ਕੋਲ ਵੀ ਕਿਹੜਾ ਲਈਏ ਕਿਹੜਾ ਲਾ ਲਈਏ। ਹੁਣ ਵੀ ਮੈਂ ਉਹੀ ਲਿਖਣਾ, ਦੁਨੀਆ ਭਰ ਦੇ ਲਹਿੰਗੇ।
ਚੋਲੀ ਤੇ ਪਾਣੀ ਲਹਿੰਗੇ ਤੱਕ ਪਾਣੀ ਕਰਨਾ ਕਰਨਾ।
ਨਹੀਂ ਨਹੀਂ।
ਸਾਰਾ।
ਵੀ ਆਹ ਚੀਜ਼ ਵਿਕਣੀ ਤਾਂ ਨਹੀਂ ਚਾਹੀਦੀ, ਮੈਂ ਤਾਂ ਨਹੀਂ।
ਇਹ ਵੀ ਬਹੁਤ ਗੁਣਾ ਘਟਾਉ ਜਾ ਕਰਨਾ ਪੈਂਦਾ ਹੈ।
ਹੀਲ ਕਿੰਨੀ ਕੁ ਪਾਉਣੀ?
ਉਹੀ ਗੱਲ ਆ।
ਜੁੱਤੀ ਪਾਉਣੀ ਹੈ ਨਾ ਇਹ ਤਾਂ। ਨਾ ਪਰ ਲਹਿੰਗੇ ਨਾਲ ਤਾਂ ਤੇਰੀ ਹੀਲ ਜੁੱਤੀ ਪਊਗੀ। ਹਾਂ, ਇੰਨੀ ਕੁ ਤਾਂ ਪਊਗੀ।
ਦੇਖ ਸੰਦੀਪ, ਇੱਧਰ ਕਰਤਾ ਭਾਜੀ ਨੇ, ਓਕੇ।
ਠੀਕ ਹੈ ਜੀ, thank you ਜੀ।
ਆ ਸਾਫ ਹੈ ਜੀ।
ਇਹ ਤਾਂ ਸਾਫ ਹੈ ਜੀ।
ਹਾਂ, ਇਹਨੂੰ ਗੱਠ ਜੋੜ ਜਾ ਕਰਕੇ ਨਾ।
ਹਾਂਜੀ, 9077 ਪਿੰਕ।
ਆ ਕੱਢੀ ਲਵਾਵਾਂਗੇ।
ਓਕੇ ਜੀ।